ਪਠਾਨਕੋਟ ਦੇ ਵਿੱਚ ਜਿੱਥੇ ਚੋਰਾਂ ਦੇ ਵੱਲੋਂ ਲਗਾਤਾਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਉੱਥੇ ਹੀ ਲੁੱਟ-ਖੋਹਾਂ ਕਰਨ ਵਾਲਿਆਂ ਦੇ ਵੱਲੋਂ ਵੀ ਜਿਹੜੀ ਹੈ ਲਗਾਤਾਰ ਮੌਕਾ ਦੇਖ ਕੇ ਇਸ ਵਾਰਦਾਤ ਨੂੰ ਜਿਹੜਾ ਹੈ ਅੰਜਾਮ ਦਿੱਤਾ ਜਾਂਦਾ ਹੈ। ਤੇ ਤਾਜ਼ਾ ਮਾਮਲਾ ਦੇਖਣ ਨੂੰ ਮਿਲਿਆ ਜਿੱਥੇ ਕਿ ਇੱਕ ਔਰਤ ਦੇ ਵੱਲੋਂ ਪੈਦਲ ਜਿਹੜਾ ਹੈ ਆਪਣੇ ਘਰ ਦਾ ਰੁਖ ਕੀਤਾ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਖੜੇ ਦੋ ਨੌਜਵਾਨਾਂ ਦੇ ਵੱਲੋਂ, ਸੀਸੀਟੀਵੀ ਫੁਟੇਜ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਰਾਹ ਦੇ ਵਿੱਚ ਦੋ ਨੌਜਵਾਨਾਂ ਦੇ ਵੱਲੋਂ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਉੱਥੇ ਹੀ ਸੁਸ਼ਮਾ ਸ਼ਰਮਾ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਨਾਲ ਜਿਹੜੀ ਵਾਰਦਾਤ ਹੋਈ ਹੈ ਇਸ ਦੇ ਉੱਤੇ ਜਿਹੜੇ ਮੁਲਜ਼ਮ ਪਾਏ ਜਾਣ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਮੁਹੱਲਾ ਵਾਸੀਆਂ ਦੀ ਤਾਂ ਉਹਨਾਂ ਦੇ ਵੱਲੋਂ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਸੈਲੀ ਰੋਡ ਵਿਖੇ ਸ਼ਾਹ ਕਲੋਨੀ 'ਚ ਜਿਹੜਾ ਹੈ ਲਗਾਤਾਰ ਇਹ ਵਾਰਦਾਤਾਂ ਜਿਹੜੀਆਂ ਨੇ ਵਾਪਰ ਰਹੀਆਂ ਨੇ ਤੇ ਲੋਕ ਜਿਹੜੇ ਨੇ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਤੇ ਉੱਥੇ ਹੀ ਇਹਨਾਂ ਦੋਹਾਂ ਧਿਰਾਂ ਦੇ ਵਿੱਚ ਗੱਲ ਕਰੀਏ ਜੇਕਰ ਅਸੀਂ ਸੁਸ਼ਮਾ ਸ਼ਰਮਾ ਦੀ, ਜਿਨ੍ਹਾਂ ਦਾ ਪਰਸ ਜਿਹੜਾ ਹੈ ਉਸ ਲੁੱਟ-ਖੋਹ ਕਰਨ ਵਾਲਿਆਂ ਦੇ ਵੱਲੋਂ ਜਿਹੜਾ ਹੈ ਲੁੱਟ ਕੇ ਲੈ ਕੇ ਗਏ ਨੇ, ਉਹਨਾਂ ਦੇ ਵੱਲੋਂ ਕੋਸ਼ਿਸ਼ ਪੂਰੀ ਕੀਤੀ ਗਈ ਕਿ ਉਹਨਾਂ ਦਾ ਪਰਸ ਜਿਹੜਾ ਉਹਨਾਂ ਨੂੰ ਵਾਪਸ ਮਿਲ ਜਾਵੇ, ਪਰ ਉਹਨਾਂ ਦਾ ਬਸ ਨਹੀਂ ਚੱਲਿਆ। ਉਹਨਾਂ ਨੇ ਕਿਹਾ ਕਿ ਮੈਨੂੰ ਗੁੱਝੀਆਂ ਸੱਟਾਂ ਵੀ ਲੱਗੀਆਂ ਨੇ, ਇਸ ਵਿੱਚ ਜਿਹੜਾ ਹੈ ਮੈਂ ਜ਼ਖਮੀ ਵੀ ਹੋ ਗਈ ਹਾਂ। ਤੇ ਹੋਰ ਵੀ ਮੁਹੱਲਾ ਵਾਸੀ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਜਿਹੜਾ ਦੇਖਿਆ ਤੇ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਡੇ ਨਾਲ ਸ਼ੇਅਰ ਕੀਤੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ ਕਿ ਕੀ ਕਾਰਨ ਹੋ ਸਕਦਾ ਹੈ ਅਜਿਹੀ ਵਾਰਦਾਤਾਂ ਦਾ ਪਠਾਨਕੋਟ ਦੇ ਵਿੱਚ ਵਾਪਰਨ 'ਚ। ਲਗਾਤਾਰ ਇੱਕ ਨਹੀਂ, ਦੋ ਨਹੀਂ, ਬਲਕਿ ਲਗਾਤਾਰ ਕੁਝ ਪਿਛਲੇ ਦਿਨਾਂ ਤੋਂ ਜਿਹੜੀਆਂ ਨੇ ਇਹ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਸੁਸ਼ਮਾ ਸ਼ਰਮਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉੱਥੇ ਹੀ ਮੁਹੱਲਾ ਵਾਸੀਆਂ ਦੇ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਹੈ ਭਰ ਭਰ ਕੇ ਗੁੱਸਾ ਜਿਹੜਾ ਹੈ ਉਹ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਅਣਗਹਿਲੀ ਕਰ ਰਿਹਾ ਹੈ, ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕਰ ਰਿਹਾ, ਤਾਂ ਹੀ ਇਹਨਾਂ ਚੋਰਾਂ ਦੇ ਤੇ ਲੁੱਟ-ਖੋਹਾਂ ਕਰਨ ਵਾਲਿਆਂ ਦੇ ਹੌਸਲੇ ਜਿਹੜੇ ਨੇ ਉਹ ਬੁਲੰਦ ਨਜ਼ਰ ਆ ਰਹੇ ਨੇ।
ਮੇਰਾ ਨਾਮ ਸੁਸ਼ਮਾ ਸ਼ਰਮਾ। ਮੈਂ ਨਾ ਆਪਣੀ ਸਿਸਟਰ ਨਾਲ ਅੱਜ ਜਲੰਧਰ ਗਈ ਸੀ ਉਹਨਾਂ ਦਾ ਪਟੇਲ ਹਸਪੀਟਲ ਚੈੱਕਅਪ ਕਰਵਾਉਣ ਵਾਸਤੇ, ਤੇ ਵਾਪਸੀ ਤੇ ਉਹਨਾਂ ਨੇ ਮੈਨੂੰ ਸੜਕ ਦੇ ਮੋੜ ਤੇ, ਮੈਂ ਟੈਕਸੀ ਵਾਲੇ ਤੋਂ ਉਤਰੀ ਹਾਂ, ਮੈਂ ਕਿਹਾ ਨਾ ਕਿ ਮੈਂ ਪੈਦਲ ਚਲੀ ਜਾਂਦੀ ਹਾਂ। ਬਸ ਉਹ ਮੈਂ ਆਪਣੀ ਗਲੀ 'ਚ, ਸ਼ਾਹ ਕਲੋਨੀ 'ਚ, ਗੁਰਦੁਆਰੇ ਵਾਲੀ ਗਲੀ ਦੇ ਵਿੱਚ ਪੈਦਲ ਆ ਰਹੀ ਸੀ ਤੇ ਸਾਡੇ ਪੜੋਸੀ ਆ ਉਹ, ਉਹਨਾਂ ਦੀ ਬੇਟੀ ਦਾ ਨਾਮ ਮੈਨੂੰ ਪਤਾ ਅੰਜਲੀ ਆ, ਉਹ ਕਾਫੀ ਟਿਊਸ਼ਨ ਵਰਕ ਕਰਦੇ ਨੇ। ਉਹਨਾਂ ਦੇ ਘਰ ਦੇ ਬਾਹਰ ਗੇਟ ਦੇ ਕੋਲ ਦੋ ਮੋਟਰਸਾਈਕਲ ਵਾਲੇ ਖੜੇ ਸੀ, ਬੈਠੇ ਦੇ ਸੀ ਮਤਲਬ। ਮੈਂ ਉੱਥੋਂ ਕ੍ਰਾਸ ਕੀਤਾ ਤੇ ਅੱਗੇ ਭੈਣ ਜੀ ਜਿਹੜੇ ਮੇਰੇ ਨਾਲ ਖੜੇ, ਇਹਨਾਂ ਦੀ ਬਹੂ ਆਪਣੇ ਬੇਟੇ ਨੂੰ ਘੁਮਾ ਆਈ ਸੀ। ਮੈਂ ਉਹਨਾਂ ਕੋਲ ਖੜੀ ਹੋ ਗਈ। ਮੈਂ ਅੱਗੇ ਉਹਨੇ ਹੱਥ ਕੀਤੇ ਬੱਚੇ ਨੂੰ ਚੁੱਕਣ ਵਾਸਤੇ। ਮੈਂ ਆਪਣੇ ਮੋਢੇ ਤੇ ਬੈਗ ਪਾਇਆ ਦਾ ਸੀ, ਉਹਨਾਂ ਪਿੱਛੋਂ ਆ ਕੇ ਮੇਰਾ ਬੈਗ ਖਿੱਚਿਆ ਤੇ ਮੈਨੂੰ ਸਮਝ ਨਹੀਂ ਆਈ ਕਿ ਕੀ ਹੋਇਆ। ਪਹਿਲੇ ਮੈਨੂੰ ਡਾਊਟ ਹੋਇਆ ਕਿ ਸ਼ਾਇਦ ਮੇਰਾ ਬੇਟਾ ਆਇਆ, ਉਹਨੇ ਮੈਨੂੰ ਸ਼ਰਾਰਤ ਕੀਤੀ ਹੈ ਕਿ ਮੰਮੀ ਚੱਲੇ ਜਾ ਰਿਹਾ। ਫਿਰ ਮੈਂ ਪਿੱਛੇ ਮੁੜ ਕੇ ਦੇਖਿਆ, ਉਹਨੇ ਬੜੀ ਜ਼ੋਰ ਦੀ ਖਿੱਚਿਆ। ਫਿਰ ਮੈਨੂੰ ਪਤਾ ਲੱਗਿਆ ਕਿ ਇਹ ਤੇ ਮੇਰੇ ਨਾਲ ਛੀਨਾ ਝਪਟੀ ਹੋ ਰਹੀ ਹੈ। ਫਿਰ ਮੈਂ ਵੀ ਬੈਗ ਨੂੰ ਪਕੜਿਆ ਤੇ ਇਸ ਦੌਰਾਨ ਮੈਂ ਸ਼ੋਰ ਵੀ ਪਾਇਆ, ਪਰ ਆਲੇ ਦੁਆਲੇ ਕਿਸੇ ਨੂੰ ਆਵਾਜ਼ ਸ਼ਾਇਦ ਨਹੀਂ ਸੁਣੀ, ਕੋਈ ਨਿਕਲਿਆ ਨਹੀਂ ਬਾਹਰ। ਉਸ ਦੌਰਾਨ ਮੈਂ ਡਿੱਗ ਪਈ ਹਾਂ, ਮੇਰੇ ਚੋਟ ਵੀ ਲੱਗੀ ਹੈ ਹੱਥ ਤੇ, ਖੂਨ ਵਗੈਰਾ ਵੀ ਨਿਕਲਿਆ। ਬਾਕੀ ਇਹ ਲੱਤ ਤੇ ਇਸ ਸਾਈਡ ਤੇ ਸਾਰੇ ਗੁੱਝੀਆਂ ਸੱਟਾਂ ਲੱਗੀ ਦੀਆਂ ਨੇ। ਟਾਈਮ 7 ਤੋਂ ਲੈ ਕੇ 7:15 ਦੇ ਵਿੱਚ ਦਾ ਟਾਈਮ। ਹਾਂਜੀ।
ਹਾਂ, ਸੀਸੀਟੀਵੀ ਫੁਟੇਜ?
ਹਾਂਜੀ, ਹਾਂਜੀ, ਹਾਂਜੀ।
ਕੈਮਰੇ 'ਚ ਨਿਕਲਦੇ ਪਿਆ।
ਦੋ, ਹਾਂ, ਦੋ ਲੋਟਰੀਆਂ ਮੇਰੀਆਂ ਲੱਗੀਆਂ। ਇਹਦੇ ਬਾਅਦ ਉਹ ਵੀ ਗਿਰਿਆ, ਪਰ ਉਹ ਫਿਰ ਬੈਗ ਖਿੱਚ ਕੇ ਤੇ ਉਹ ਚਲਾ ਗਿਆ।
ਜੈ ਸ਼੍ਰੀ ਰਾਮ ਜੀ। ਮੈਂ ਕਪਿਲ ਸੈਣੀ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲ ਸਾਹਿਬ ਠਾਕਰੇ ਸ਼ਿੰਦੇ ਗੁੱਟ ਤੋਂ। ਅੱਜ ਆਪਣਾ ਸਾਡਾ ਮਹੱਲਾ ਜਿਹੜਾ ਹੈਗਾ ਜੀ ਸ਼ਾਹ ਕਲੋਨੀ ਸੈਲੀ ਰੋਡ ਤੇ ਨੀਅਰ ਗੁਰਦੁਆਰਾ ਸਾਹਿਬ ਲੱਗੇ ਆਪਣਾ। ਇੱਥੇ ਹਰ ਕੋਈ 2-4 ਦਿਨ ਦੇ ਵਿੱਚ ਕੋਈ ਨਾ ਕੋਈ ਆਪਣਾ ਖੋਹ ਹੁੰਦੀ ਹੈ ਆਪਣਾ ਇੱਥੇ, ਠੀਕ ਹੈ ਜੀ। ਅੱਜ ਵੀ ਆਪਣਾ ਇੱਥੇ ਖੋਹ ਹੋਈ ਹੈ ਜੀ। ਸਾਡੇ ਆਪਣਾ ਇੱਥੇ ਮੈਡਮ ਸੀਗੇ, ਆਪਣਾ ਇੱਥੇ ਆਂਟੀ ਹੋਣੀ ਸੀਗੇ, ਉਹਨਾਂ ਪਰਸ ਲੈ ਕੇ ਆਪਣਾ ਇੱਥੋਂ ਨਿਕਲ ਗਏ ਜੀ। ਉਹਦੇ ਵਿੱਚ ਕਿ ਕੁਝ ਵੀ ਆਪਣਾ ਦਾ ਕੋਈ ਸਮਾਨ ਵਗੈਰਾ ਹੋਏ, ਕੁਝ ਵੀ ਹੋਏ, ਪੂਰੀ ਫੁਟੇਜ ਵੀਡੀਓ ਜਿਹੜੀ ਹੈਗੀ ਹੈ ਆਪਣਾ, ਉਹਦੇ ਵਿੱਚ ਤੁਹਾਨੂੰ ਪਤਾ ਦੱਸੀ ਜਾਏਗੀ ਆਪਣਾ। ਲੇਕਿਨ ਪੁਲਿਸ ਪ੍ਰਸ਼ਾਸਨ ਅੱਗੇ ਆਪਣਾ ਬੇਨਤੀ ਕਰਨਾ ਚਾਹੁੰਦੇ ਆ ਜੀ ਆਪਣਾ ਕਿ ਇਹਨਾਂ ਅੱਗੇ ਨੱਥ ਪਾਈ ਜਾਏ, ਨਹੀਂ ਤੇ ਆਪਣਾ ਵੱਧ ਤੋਂ ਵੱਧ ਆਪਣਾ ਸਾਰੇ ਮਹੱਲੇ ਵਾਲੇ ਆਪਣਾ ਸਾਰੇ ਇਕੱਠੇ ਹੋ ਕੇ ਆਪਣਾ ਪੂਰੇ ਆਪਣਾ ਕਹਿੰਦੇ ਆ ਜੀ ਆਪਣਾ ਪੁਲਿਸ ਪ੍ਰਸ਼ਾਸਨ ਦਾ ਆਪਣਾ ਘਿਰਾਵ ਕਰਨਗੇ ਜੀ। ਜੈ ਸ਼੍ਰੀ ਰਾਮ। ਇਹ ਟਾਈਮ ਸੀਗਾ ਜੀ ਆਪਣਾ, ਅੱਜ ਤੋਂ ਆਪਣਾ ਅੱਧੇ ਘੰਟੇ ਦਾ ਟਾਈਮ ਸੀਗਾ ਆਪਣਾ। ਅੱਜ ਦੀ ਗੱਲ ਨਹੀਂ ਹੈਗੀ, ਥੋੜ੍ਹੀ ਦੇਰ ਪਹਿਲੇ ਦੀ ਵੀ ਗੱਲ ਹੈਗੀ ਹੈ, ਠੀਕ ਹੈ ਜੀ, ਉਦੋਂ ਵੀ ਕਾਰਵਾਈ ਹੋਈ।
ਬੰਦੇ ਸੀ?
ਇਹ ਦੋ ਬੰਦੇ ਆਏ ਸੀਗੇ ਜੀ ਆਪਣਾ।
ਉਹ ਗੱਡੀ 'ਚ?
ਠੀਕ ਹੈ ਜੀ, ਹਾਂਜੀ ਜੀ, ਇਹ ਬਾਈਕ ਤੇ ਆਏ ਸੀਗੇ ਆਪਣਾ। ਬਾਈਕ ਤੋਂ ਪਹਿਲੇ ਆ ਕੇ ਇਹਨਾਂ ਰੇਕੀ ਕੀਤੀ ਹੈ ਜੀ, ਪਹਿਲੇ ਅੱਗੇ ਗਏ ਆ, ਫਿਰ ਪਿੱਛੇ ਗਏ ਆ, ਇਹਨਾਂ ਪੂਰੀ ਚੀਜ਼ ਚੈੱਕ ਕੀਤੀ ਹੈ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਆਪਣਾ ਪੂਰਾ ਹਮਲਾ ਕੀਤਾ ਜੀ। ਉਸ ਤੋਂ ਬਾਅਦ ਬਾਈਕ ਲੈ ਕੇ ਆਪਣਾ ਇੱਥੋਂ ਨਿਕਲੇ ਆ ਜੀ।
ਪੁਲਿਸ ਕੰਪਲੇਂਟ ਵਗੈਰਾ?
ਪੁਲਿਸ ਕੰਪਲੇਂਟ ਕੀਤੀ ਹੈ ਜੀ ਆਪਣਾ, ਪੁਲਿਸ ਇੱਥੇ ਮੌਕੇ ਤੇ ਪਹੁੰਚੀ ਜੀ, ਪੀਸੀਆਰ ਇੱਥੇ ਪਹੁੰਚੀ ਹੈ ਜੀ ਆਪਣਾ, ਠੀਕ ਹੈ ਜੀ। ਬਾਕੀ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਜੀ ਆਪਣਾ ਕਿ ਵੱਧ ਤੋਂ ਵੱਧ ਇੱਥੇ ਕਾਰਵਾਈ ਕੀਤੀ ਜਾਏ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।